ਜਿਹੜਾ ਆਂਵਲੇ ਦਾ ਜੂਸ ਹੈ, ਇਹ ਵੀ ਤੁਸੀਂ ਕੋਸ਼ਿਸ਼ ਕਰੋ ਜੀ ਤੇ ਵੈਦਵਾਨ ਲਿਖਿਆ ਹੋਵੇ ਉਹੀ ਆਪਾਂ ਲਈਏ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਤੇ ਤਾਂ ਵਿਸ਼ਵਾਸ ਹੈ, ਇਹ ਆਪਣੀਆਂ ਅੱਖਾਂ ਮੂਹਰੇ ਬਣਦੀਆਂ ਨੇ, ਆਪ ਬਣਵਾਈ ਦੀਆਂ ਨੇ, ਕੋਲ ਖੜ੍ਹ ਕੇ ਬਣਦੀਆਂ ਨੇ, ਤਾਂ ਇਹਨਾਂ ਤੇ ਭਰੋਸਾ ਹੈ। ਦੇਖੋ ਥੱਲੇ ਪੂਰਾ ਪਲਪ ਜੰਮਿਆ ਹੁੰਦਾ ਇਹਦੇ, ਇਹ ਪੂਰਾ ਆਂਵਲਾ ਜਿਹੜਾ ਹੈਗਾ ਪ੍ਰੋਪਰ ਜੰਮਿਆ ਹੋਊਗਾ, ਇੱਕ ਪਲਪ ਹੈ, ਮਤਲਬ ਐ ਨਹੀਂ ਹੈ ਵੀ ਪਾਣੀ ਜਿਹਾ ਹੋਊਗਾ, ਇੱਕ ਪਿਓਰ ਚੀਜ਼ ਆ।
ਆਂਵਲੇ ਵਿੱਚ ਹੁੰਦਾ ਹੈ ਨੈਚੁਰਲ ਐਂਟੀਆਕਸੀਡੈਂਟ ਅਤੇ ਨਾਲ ਹੀ ਆਂਵਲਾ ਭਰਪੂਰ ਹੁੰਦਾ ਹੈ ਵਿਟਾਮਿਨ ਸੀ ਦੇ ਨਾਲ। ਜੇਕਰ ਤੁਸੀਂ ਹੁਣੇ ਹੀ ਇਸ ਆਂਵਲਾ ਜੂਸ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਫਿਰ W W W dot vaidban dot com ਤੇ ਜਾਓ ਅਤੇ ਆਨਲਾਈਨ ਵੀ ਤੁਸੀਂ ਇਸ ਪ੍ਰੋਡਕਟ ਨੂੰ ਪਰਚੇਸ ਕਰ ਸਕਦੇ ਹੋ ਜਾਂ ਫਿਰ ਕਾਲ ਕਰੋ ਨੌਂ ਅੱਠ ਸੱਤ ਦੋ ਛੇ ਸੱਤ ਛੇ ਦੋ ਦੋ ਦੋ। ਵੈਦਵਾਨ ਆਯੁਰਵੇਦ।
ਇਸ ਕਰਕੇ ਇਹ ਆਂਵਲਾ ਜਿਹੜਾ ਹੈਗਾ ਇਹਦਾ ਇਹਦਾ ਘੱਟੋ ਘੱਟ ਵੀਹ ਐਮ ਐਲ ਸਵੇਰੇ ਸਵੇਰੇ ਐਂ ਜਿਵੇਂ ਦਾਰੂ ਦੇ ਪੈਗ ਵਾਲੇ ਇੰਨੀ ਕੁ ਦਾਰੂ ਪਾ ਲੈਂਦੇ ਨੇ, ਬਾਕੀ ਪਾਣੀ ਪਾ ਲੈਂਦੇ ਨੇ ਜਾਂ ਸੋਡਾ ਐਂ ਪਾ ਕੇ ਬਸ ਇਹ।